ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ Dhillon farm house. Hope so ਸਾਰੇ ਵਿਊਅਰਸ ਵਧੀਆ ਹੋਵੋਗੇ। ਸੋ ਆਪਾਂ ਕਰਦੇ ਆਪਣੀ ਇਹ ਵਾਲੀ ਵੀਡੀਓ ਨੂੰ ਸਟਾਰਟ। ਅੱਜ ਅਸੀਂ ਆਏ ਸੀਗੇ ਪਟਿਆਲੇ ਪੱਖਾ ਲੈਣ ਵਾਸਤੇ। ਅਸੀਂ ਡਰਾਇੰਗ ਰੂਮ ਵਾਲਾ ਪੱਖਾ ਚੇਂਜ ਕਰਨਾ ਸੀਗਾ, ਤਾਂ ਕਰਕੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਅਸੀਂ ਸਾਰਾ ਕੁਝ ਦਿਖਾਵਾਂਗੇ ਵੀ ਅਸੀਂ ਪੱਖਾ ਕਿਵੇਂ ਲਾਇਆ, ਤੇ ਐਂਡ ਤੱਕ ਬਣੇ ਰਹਿਓ। ਸੋ ਇਹ ਹੈਗੀ ਹੈ ਬਜਾਜ ਵਾਲਿਆਂ ਦੀ ਸ਼ੋਪ ਜੀ, ਤੇ ਇੱਥੇ ਆਲਮੋਸਟ ਸਾਰਾ ਸਮਾਨ ਮਿਲਦਾ ਸੀਗਾ, ਤੇ ਬਾਕੀ ਜਿਹੜੀ ਪ੍ਰੋਡਕਟਸ ਦੀ ਕੁਆਲਿਟੀ ਆ ਉਹ ਵੀ ਬਹੁਤ ਵਧੀਆ ਸੀਗੀ। ਤੇ ਇਹਨਾਂ ਨੇ ਸਾਨੂੰ ਬਹੁਤ ਤਰ੍ਹਾਂ ਦੇ ਪੱਖੇ ਦਿਖਾਏ ਤੇ ਬਹੁਤ ਵਧੀਆ ਡਿਜ਼ਾਈਨ ਸੀਗੇ। ਸੋ ਬਾਕੀ ਤੁਸੀਂ ਦੇਖ ਹੀ ਰਹੇ ਹੋ, ਸਾਰਾ ਕੁਝ ਪਿਆ ਉਰੇ। ਆਪਾਂ ਨੇ ਆ ਆ ਪੱਖਾ।
ਹੈ ਵੀਰੇ, ਇਹ ਛਪੰਜਾ ਕਿ ਅਠਤਾਲੀ ਹੈ ਵੀਰੇ?
ਇੱਕ ਟਾਰਚ ਲੈਣੀ ਆ। ਨਸੇ ਬਣਾ ਲਏ, ਸਾਰਾ ਸਮਾਨ B L D C motor.
ਉਹਦੇ ਹੈ ਨਹੀਂ ਸਾਢੇ ਨੌ ਸੌ।
ਓਰੀਐਂਟਲ।
ਲੋ ਜੀ, ਪੱਖਾ ਲਿਆਂਦਾ ਸੀਗਾ ਤੇ ਹੁਣ ਆਪਾਂ ਬਸ ਪੱਖਾ ਬਣਾ ਕੇ ਲਗਾਉਂਦੇ ਹਾਂ। ਤੇ ਅੱਜ ਪਾਪਾ ਨੇ ਸ਼ਾਮ ਨੂੰ ਜਾਣਾ ਹੈ ਐਮ ਪੀ ਵੱਲ। ਸੋ ਬਸ ਹੁਣ ਆਹ ਕੰਮ ਜਿਹਾ ਨਿਬੇੜ ਕੇ ਫਿਰ ਇਹਨਾਂ ਦੇ ਮੈਂ ਕੱਪੜੇ ਵਗੈਰਾ ਸਾਰੇ ਪੈਕ ਕਰਦੀ ਹਾਂ। ਐਮ ਪੀ ਜਿੱਥੇ ਆਪਣੀ ਮਸ਼ੀਨ ਗਈ ਆ, ਉੱਥੇ ਗੇੜਾ ਲਾ ਕੇ ਆਉਣਾ ਮਾਮਾ ਜੀ ਨੇ ਇੱਕ।
ਚੱਲ ਚੱਲ।
ਹੂੰ ਹੂੰ।
ਉਹਨੂੰ ਮਿਹਨਤ ਕਰਨੀ ਪੈਣੀ ਹੈ ਤਾਂ ਰੋਲੂਗਾ ਉਹ। ਰਹਿਣ ਦੋ, ਕੀ ਫਾਇਦਾ।
ਆਹ ਤਾਰ ਪਤਾ ਨਹੀਂ ਕਾਹਦੇ ਵਾਸਤੇ। ਚਲੋ ਜੀ। ਆਹ ਦੇਖਾਂਗੇ ਇਹ ਕਾਹਦੇ ਵਾਸਤੇ ਆ ਨੀਤੂ।
ਹੂੰ।
ਅੱਗੇ ਤਾਂ ਆਉਂਦੀ ਨਹੀਂ ਤੀ ਇਹ।
ਕਿਆ?
ਡਿਜ਼ਾਈਨ ਬਹੁਤ ਸੋਹਣਾ ਪੱਖੇ ਦਾ।
ਹੂੰ।
ਨਾ ਉੱਥੇ ਅੰਦਰ ਹੈ ਹੀ ਨਹੀਂ ਪੱਖਾ ਨਾ।
ਖਰਾਬ ਹੋ ਗਿਆ।
ਆਹ ਉਹ ਇੱਥੇ ਲਾਉਣਾ ਫਰਿੱਜ ਵਾਲੇ ਹੈ।
ਹੂੰ, ਆ ਫਰਿੱਜ ਵਾਲੇ ਲਾਉਣਾ ਇਹ।
ਇਹ ਪ੍ਰੈਸ ਕਰੀ ਨਹੀਂ ਇਹਨੇ।
ਨਹੀਂ, ਫਰਿੱਜ ਦੇ ਵਿੱਚ ਲਾਉਣਾ।
ਦੇਖਾਂਗੇ ਨੀ ਤੂੰ ਕਿੱਥੇ ਤੱਕ ਜਾਂਦਾ ਇਹ।
ਹੂੰ
ਉਹ ਦੱਸੀ ਹੋਈ ਆ ਪਰਚੀ ਜੀ ਪਹਿਲਾਂ ਇਹੀ ਤਾਂ ਦੇਖੀ ਆ।
ਹੂੰ ਦੇਖਿਓ।
ਉਹ ਬੱਚਾ ਬੰਨ ਤਾਂ ਲਿਆ ਹੁਣ ਕਿਧਰੇ ਥਾਂ ਦਾ ਵੱਢਿਆ ਹੋਣਾ।
ਇਹ ਤਾਂ ਸੂਟ ਨੂੰ ਤਾਂ ਕਿੰਨਾ ਕੁਛ ਲਾ।
ਇਹ ਤੋਂ ਇਹ ਤਾਂ ਉਹ ਆ ਵੀ ਬਾਈ ਚਾਂਸ ਪੱਖੇ ਦਾ ਨਟ ਨੁੱਟ ਖੁੱਲ ਜੇ, ਉਹਦੀ ਸੇਫਟੀ ਵਾਸਤੇ ਵੀ ਥੱਲੇ ਨਹੀਂ ਗਿਰੂ ਇਹ।
ਹੂੰ। ਅੱਛਾ, ਕਿਆ ਬਾਤ ਹੈ ਫਿਰ।
ਹੂੰ, ਆਹ ਦੇਖੋ ਉਹੀ ਚੀਜ਼ ਆ।
ਇਹ ਤਾਂ ਬਾਹਰ ਪਿਆ ਉਹ ਬੋਰਡ ਵੀ ਉਹ ਕਰਨੀ ਹੈ ਪ੍ਰੈਸ।
ਠੀਕ ਹੈ ਜੀ।
ਇੱਕ ਇੱਥੇ ਉਹ
ਕਿਆ ਕਿੰਨਾ ਸੋਹਣਾ ਡਿਜ਼ਾਈਨ ਆ।
ਪੱਖਾ ਬੜਾ ਘੈਂਟ।
ਲਓ ਜੀ, ਇਹ ਹੋ ਗਿਆ ਪੱਖੇ ਦੀ।
ਉਹ ਕੀ ਆ?
ਇਹ ਉਧਰ ਕੱਪ ਲੱਗਦੇ ਹੁੰਦੇ ਨੇ
ਅੱਛਾ।
ਇਹ ਤਾਂ ਫਿਰ ਸਕ੍ਰੈਚ ਤੇ ਆਊਗਾ, ਖਰਾਬ ਹੋਇਆ।
ਇਹਦੇ ਅਸੈਸਰੀ ਉੱਪਰ ਨੂੰ ਇੱਕ ਉੱਪਰ ਨੂੰ ਹੋ ਗਿਆ। ਆਹ ਉੱਪਰਲੀਆਂ ਪੱਤੀਆਂ ਆ ਇਹਦੀਆਂ।
ਇਹ ਬਣਾ ਲਓ।
ਪੰਜ ਹਜ਼ਾਰ ਦਾ ਵਿਕ ਜੂਗਾ।
ਜਦ ਲੱਗੂਗਾ ਇਹਦਾ।
ਇੱਕ ਆਹ
ਹੂੰ
ਆਊਗਾ ਪੈਂਤੀ ਦਾ ਤਾਂ ਆਹ ਲੈ ਕੇ ਆਏ ਹਾਂ, ਪੈਂਤੀ ਸੌ ਦਾ।
ਸਰੀਆ ਇਹਦਾ, ਸ਼ਾਇਦ ਉਹ 'ਚ ਨਾ ਲੱਗੇ ਇਹ।
ਉਹਦੀ ਤੇ ਜ਼ਿਆਦਾ ਕੀਮਤ ਆ।
ਆਹੋ, ਜਿਹੜਾ ਗਲ ਜਵੇ ਸੜ ਜਵੇ।
ਹਨਾ ਆ ਕਰ।
ਹੂੰ, ਚਾਹ ਦੇ ਮੈਨੂੰ।
ਆ ਕਿੱਥੇ ਬਣ?
ਇਹ ਲਿਆਂਦਾ ਛਪੰਜਾ ਇੰਚੀ,
ਅੱਛਾ, ਤਾਂ ਵਧੀਆ।
ਪੰਜ ਹਜ਼ਾਰ ਲੱਗ ਗਿਆ ਪੂਰਾ, ਨਾ ਸਾਢੇ ਤਿੰਨ ਹਜ਼ਾਰ।
ਸਾਢੇ ਤਿੰਨ ਕਿੱਥੇ?
ਉਹ ਹੈ ਭਾਈ
ਕਿਉਂ?
ਉਨਤਾਲੀ ਸੌ ਰੁਪਈਆ।
ਆਹੋ, ਫਿਰ ਬਾਕੀ ਉਹ ਬੈਟਰੀਆਂ ਨੇ।
ਬਾਕੀ ਉਹ ਬੈਟਰੀਆਂ ਦਾ ਨਹੀਂ ਆ ਗਿਆ ਪੰਜ ਸੌ।
ਹੈ ਭਾਈ।
ਹਾਂ, ਇਹ ਜਾਨੀ ਪੱਖਾ ਪੈਂਤੀ ਸੌ ਦਾ ਹਨਾ।
ਡੈਡੀ ਨੇ ਜਾਣਾ
ਪੈਂਤੀ ਛੱਤੀ ਸੌ ਦਾ ਪੱਖਾ ਤੇ ਬਾਕੀ।
ਲੈ।
ਅੱਜ।
ਲੈ।
ਲੈ ਲੈ।
ਉਹ ਇੱਥੇ ਵੀ ਡਿਜ਼ਾਈਨ ਆ ਓਏ।
ਦਿਖਾਇਓ।
ਹੂੰ।
ਓਏ ਛਪੰਜਾ ਇੰਚੀ ਆ ਯਾਰ ਇਹ।
ਦਿਖਾਇਓ।
ਮੰਨੀ ਤੂੰ ਬਿੱਥਾ ਲੈ ਕੇ ਆਈ।
ਉਹ ਪਿਆ, ਉਹ ਪਿਆ ਜੀ।
ਮੈਂ ਲੈ ਕੇ ਆਈ ਆ। ਬੀਬੀ ਕਹਿੰਦੀ ਨਹੀਂ ਤੂੰ ਪਾਰਟੀ ਹੋ ਗਈ।
ਕਾਹਤੋਂ?
ਆ ਦੇਖਾ, ਬੈਟਰੀ ਲਿਆਂਦੀ ਬੀਬੀ ਨੂੰ ਢਾਈ ਸੌ ਦੀ ਆਈ ਆ ਪੂਰੀ। ਇੱਕ ਰੁਪਿਆ ਉੱਤੇ ਨਹੀਂ, ਇੱਕ ਰੁਪਿਆ ਹੇਠ ਨਹੀਂ ਆਦੇ। ਇੱਕ ਆ ਤੇਰੇ ਕੋਲ ਪਈ ਆ, ਇਹੀ ਜਿਹੀ ਹੋਈ ਆ ਯਾਰ, ਦੋ ਲਿਆਂਦੇ, ਇੱਕ ਉਹਦੇ ਵਾਸਤੇ ਲਿਆਂਦੀ ਆ।
ਹੂੰ।
ਉਹ ਫੀਤਾ ਦੇ ਦੇ ਉਰੇ।
ਇਹ ਤਾਂ ਬਹੁਤ ਸੋਹਣੀ ਚੀਜ਼ ਆ, ਐਡੀ ਛੋਟੀ ਜਿਹੀ ਨਾਲੇ ਹੱਥ 'ਚ ਆ ਜਾਂਦੀ ਆ।
ਲੈ ਲੈ ਲੈ।
ਇਹਦਾ ਪਲੱਗ ਵੀ ਨਾਲ ਦਾ ਵਿਚਾਰ।
ਪਲੱਗ ਨਹੀਂ, ਉਹ ਕਹਿੰਦੇ ਹੈ ਨਹੀਂ। ਉਹ ਪਤਾ ਕੀ ਆ, ਜਿਹੜੇ ਚਾਰਜਰ ਵਾਲੇ ਹੁੰਦੇ ਨੇ ਨਾ, ਉਹ ਇਹਦੇ ਵਿੱਚ ਪਾ ਕੇ ਚਾਰਜਰ ਵਾਲਾ ਜਿਹੜਾ ਹੁੰਦਾ ਨਾ
ਹਾਂ,
ਚੌਵੀ ਇੰਚੀ ਇਹ ਤਾਂ ਧੋਖਾ ਕਰਤਾ ਉਹਨੇ।
ਫੋਨ ਵਾਲਾ, ਉਹ ਲਾ, ਉਹਦੇ ਨਾਲ ਹੋ ਜੂ।
ਇਹ ਇੰਚੀ ਕਿਵੇਂ ਹੁੰਦਾ ਬਾਈ?
ਆਪਾਂ ਮੈਂ ਤਾਂ ਇਹ ਤਾਂ ਛੇਤੀ ਡਾਊਨ ਹੀ ਨਹੀਂ ਹੋਣੀ।
ਉਹੀ ਤਾਂ ਮੈਂ ਹਿਸਾਬ ਲਾਇਆ ਸੀ।
ਇਹ ਵਧੀਆ ਚੀਜ਼ ਸੱਚੀ ਆ, ਕੋਈ ਮਖੌਲ ਨਹੀਂ ਕਰਦੇ ਆ
ਓ ਹਲੋ,
ਆਹੋ, ਮੈਨੂੰ ਪਤਾ
ਚੀਜ਼ ਸੱਚੀ ਵਧੀਆ
ਦੋ ਦੋਵਾਂ
ਹੈ ਇਹ।
ਦੇਖਿਆ।
ਨੂੰ ਜੋੜੋ।
ਉਹ ਤਾਂ ਜਦੇ ਸੁਣ ਲੈਂਦੀ ਆ, ਪੰਜ ਮਿੰਟਾਂ ਨੂੰ।
ਆ ਫਿਰ ਚੌਵੀ ਦੂਣਾ ਅਠਤਾਲੀ ਹੋਇਆ।
ਹੂੰ ਵਿੱਚ ਉਹ ਨਹੀਂ ਹੈਗਾ, ਆ ਮਿਲ ਲੋ।
ਮਿਣੀ।
ਮੈਨੂੰ ਤਾਂ ਸੇਮ ਜਿਹੇ ਲੱਗਦੇ ਨੇ।
ਬਾਲੇ ਬੜੇ ਪਰਨੇ ਨਹੀਂ ਪਾਏ ਮੈਂ, ਛੋਟੇ ਛੋਟੇ ਪਾਏ ਨੇ।
ਹੂੰ
ਗਰਮੀ 'ਚ ਨਾ ਬੰਨੇ ਜਾਣ।
ਦੇਖੀ, ਲਾ ਕੇ ਦੇਖੀ ਆ ਬਰਾਬਰ ਨਾਲ।
ਇਹਨੇ ਜਾਣਾ ਹੈ।
ਗੁਰਵਿੰਦਰ ਕਹਿੰਦਾ ਮੈਂ ਨਹੀਂ ਜਾਂਦਾ, ਪਾਪਾ ਮੇਰਾ ਜਾਵੇ ਨਾ ਜਾਵੇ। ਕੀ? ਗੁਰਵਿੰਦਰ ਕਹਿੰਦਾ ਮੈਂ ਨਹੀਂ ਜਾਂਦਾ, ਮੇਰਾ ਡੈਡੀ ਜਾਵੇ ਨਾ।
ਕਿਉਂ ਜਾਵਾਂ?
ਉੱਥੇ ਗੁਰਵਿੰਦਰ ਇਹ ਉੱਥੇ ਮਕਾਨ ਵੀ ਕਰੂਗਾ ਉਹ
ਇਹਨੇ ਫਿਰ ਨਾ ਗੱਡ- ਉੱਥੇ ਸੈਲਾਂ ਤੇ
ਸੈਲਾਂ।
ਤੂੰ ਮਚੋੜ ਆ ਨਾ ਇਹ।
ਉਹ ਯਾਰ ਮਚੋਲਣਾ ਨਹੀਂ, ਉਹ ਕੁਰਸੀ ਤਾਂ ਦੇ ਦੇ।
ਉਹ ਤੇ
ਕੁਰਸੀ ਲੈ ਲੈ।
ਇੱਕ ਪੱਖਾ ਹੋਰ ਲੈ ਕੇ ਆਵਾਂਗੇ।
ਬੈੱਡ ਤੇ ਚੜ੍ਹ ਕੇ ਕਰਦੇ।
ਮੈਨੂੰ ਇਹਦੇ ਨਾਲ ਮੈਂ ਉਹ ਮੈਨੂੰ ਇਹਦੇ ਨਾਲ ਬੜੇ
ਬੈੱਡ ਤੇ ਚੜ ਕੇ ਕਰਦੇ, ਬਹੁਤ ਸੋਹਣਾ ਦਿਮਾਗ ਆ ਕੁੜੀ ਦਾ।
ਹੋਰ।
ਹੈਂ?
ਲੱਗਦੇ ਨੇ, ਬੜੇ ਨੇ।
ਨਾ।
ਬੜੇ ਨੇ, ਤੈਨੂੰ ਦੱਸਿਆ ਵੀ ਮੈਂ ਦੇਖੇ ਦਾ।
ਹੂੰ, ਬੜੇ ਨੇ।
ਬਸ ਬਸ।
ਕਿੰਨਾ ਕੁ ਬੜਾ?
ਮੈਨੇ ਬਾਲ ਨਹੀਂ ਬੜਾ।
ਹੈਗੇ ਆ, ਕਾਫੀ ਫ਼ਰਕ ਆ।
ਉਹ ਤਾਂ ਦਿਖਾਏ ਸੋ ਹੈਗੇ ਤੇ।
ਅੱਧਾ
ਉਹ ਤੇਰੇ ਵਾਲਾ ਜਿਹੜਾ ਅੰਦਰ ਲਿਆਂਦਾ ਸੀ ਬਾਪੂ, ਉਹ ਦੇਖੀ, ਉਹ ਕਹੇ ਇੰਚੀ ਆ।
ਉਹ ਬੜਾ ਏ।
ਉਹ ਹੈਗਾ, ਉਹ ਤਾਂ ਬੜਾ।
ਉਹ ਬੜਾ ਏ।
ਅੱਧਾ ਫੁੱਟ, ਅੱਧਾ ਫੁੱਟ ਬੜਾ ਹੈ, ਛੇ ਇੰਚ ਬੜਾ ਹੋਊ।
ਹੂੰ।
ਹੂੰ ਹਾਂ।
ਕਾਟ ਡਾਲेंगे।
ਨਾਲ
ਉਹ ਤਾਂ ਦੋ ਹੀ
ਆ ਛੋਟਾ ਜਿਹਾ ਪਾ ਦਾਂ। ਆਹ।
ਕੁਛ ਕਹਿਣਾ ਵੀ ਪਾ ਦੂੰ।
ਕਿੰਨਾ ਗੰਦਾ ਪਿਆ ਇਹਦਾ।
ਇਹ ਤਾਂ ਪੱਖੇ ਲਾ ਕੇ ਸਾਫ਼ ਕਰਨਾ ਸਾਫ਼।
ਮੇਰੇ ਵਾਲਾ ਵੀ ਕਰਦੀ।
ਝਾੜੂ ਨਾ ਲਾ ਲਾ।
ਮੇਰੀ ਬਾਰੀ ਤਾਂ ਆਇਆ ਅੱਖਾਂ ਭਰਿੰਡ ਵਾਂਗੂ ਪਾਈ।
ਰਾਰੂ ਤਾਂ ਤੁਹਾਡਾ ਹੀ ਆ, ਕਿਹੜਾ ਬਗਾਨਾ ਆਪ ਕਿਸੇ ਹੋਰ ਦਾ ਕਿ ਰੈਂਟ ਤੇ ਰਹਿੰਦੇ ਹੋ ਇੱਧਰਲਾ ਪਾਸਾ?
ਹੈਂ? ਇਹ ਵੀ ਮੇਰਾ ਤੇਰਾ ਇਹ ਤਾਂ ਇਹ ਇੱਧਰ ਚੱਲਦਾ ਰਹਿੰਦਾ, ਮੇਰਾ ਅੰਦਰ ਚੱਲਦਾ।
ਆ ਦਹੀਂ ਪਰਾਂ ਚੱਕ ਕੇ।
ਆਹਾਂ।
ਬਿੰਦੀ ਕਰਦੀ।
ਹੂੰ।
ਕਹਿੰਦੇ ਨੇ ਬਿੰਦੀ ਬਿੰਦੀ ਕਰੀ ਜਾਂਦੀ ਹੈ।
ਇੰਡੀਆ ਚ ਫਿਰ ਪੱਖੇ ਸਾਫ਼ ਕਰਕੇ ਜਾਂਦਾ।
ਹੈਂ? ਫਿਰ ਇੱਥੇ ਰਾਈ ਬਾਕੀ ਫਿਰੀ ਜਾਣਾ, ਇੱਥੇ ਘਰ ਰਹਿਣਾ ਪਊ ਤੈਨੂੰ।
ਮੈਂ ਕਿੱਥੇ ਜਾਣਾ ਹੁਣ?
ਹਾਂ।
ਮੈਂ ਤਾਂ ਆਪ ਘਰੇ ਬੈਠਾ।
ਜਾਣਾ ਤਾਂ
ਡੈਡੀ ਲਾਏ ਹੋਣਗੇ ਮਹੀਨਾ ਕੁ, ਫਿਰ ਕੀ ਹੋ ਗਿਆ?
ਕਦੇ ਗੱਡੀ ਹੈ ਉਧਰ ਨੂੰ ਲੈ ਗਏ, ਕਦੇ ਉਧਰ ਨੂੰ ਲੈ ਗਏ।
ਲੋ।
ਆ ਡੱਬਾ ਚੱਕੀ ਨਹੀਂ।
ਹਾਂਜੀ।
ਇਹ ਤਾਂ ਪੰਗਾ ਫਿਰ।
ਅੱਜ ਮੇਰਾ ਭਾਈ ਚਾਹ ਬਣਾ ਰਿਹਾ ਹੈ, ਦੇਖਦੇ ਹਾਂ ਕਿਹੋ ਜਿਹੀ ਬਣਦੀ ਹੈ ਚਾਹ।
ਅੱਜ ਕੀ ਬਣਾਵਾਂਗੇ ਆਪਾਂ?
ਹਾਂਜੀ, ਤੂੰ ਖੋਲ ਕੇ ਲਈ।
ਚਲੋ ਜੀ।
ਆ ਤਾਂ ਲੱਗਣਾ ਨਹੀਂ, ਇਹ ਤਾਂ ਹੋ ਗਿਆ ਬਹੁਤ ਕੁਝ।
ਹੂੰ।
ਉਹ ਕੀ ਹੈ, ਦੁੱਧ ਅਹ, ਲੱਗ ਤਾਂ ਲੱਗਣਾ।
ਕੀ ਚਾਹ ਨੂੰ? ਹਾਂ, ਉਬਾਲੀ ਦੇ ਕੇ।
ਕਿਵੇਂ?
ਦੁੱਧ ਚ ਪਾ ਕੇ।
ਹਮ ਦੁੱਧ ਨੂੰ ਇੱਕ ਪਾਸੇ ਧਰ ਦੋ,
ਹਾਂ।
ਹੂੰ।
ਦੂਏ ਪਾਸੇ ਚਾਹ ਧਰ ਦੋ।
ਕੌਣ ਕਹਿੰਦੇ?
ਇੱਕ ਪਾਸੇ ਕੀ ਕਰਨਾ?
ਇੱਕ ਪਾਸੇ ਦੁੱਧ ਨੂੰ ਉਬਾਲੀ ਦੇ ਲਓ, ਇੱਕ ਪਾਸੇ ਚਾਹ ਧਰ ਦੋ। ਹੋਰ ਰਿੱਝੂਗੀ ਦੁੱਧ ਵਾਲੀ ਉਬਾਲੀ ਆਈ ਆਈ ਚਾਹ ਚ ਪਾ ਦੋ।
ਠੀਕ ਹੈ ਫਿਰ।
ਵਧੀਆ ਨੀ ਬਣੂ?
ਵਧੀਆ ਬਣੇ। ਨਾ ਦੁੱਧ ਨੂੰ ਵਾਲੀ ਆਉਂਦੀ, ਨਾ ਚਾਹ ਨੂੰ ਬਣ ਗਈ।
ਹੂੰ।
ਲਿਆ ਨਹੀਂ ਤੂੰ ਫਿਰ ਕਰੀ ਕਰੀ ਹੁਣ ਇੱਥੇ।
ਹੂੰ।
ਮੇਜ਼ ਲਿਆਉਣਾ ਪਊ ਸੱਚਾ ਬਸ।
ਮੇਜ਼ ਤਾਂ ਉਹ ਪਿਆ ਜੀ।
ਹੂੰ।
ਆ ਮੇਜ਼ ਨਾ ਲਿਓ।
ਆ ਪਿਆ ਲੈ।
ਹੂੰ।
ਵੇ ਮੈਂ ਤਾਂ ਉਹ ਕਹਿਣਾ ਭੁੱਲ ਗਈ ਤੈਨੂੰ।
ਕਿਆ?
ਉਹ ਲੈ ਨਹੀਂ ਕਰਦੀ
ਕੀ? ਮਲਾਈ ਗਰਮ, ਕੋਈ ਨਾ ਮੈਂ ਕਰ ਦਾਂਗੀ।
ਮਲਾਈ ਗਰਮ, ਨਹੀਂ ਤਾਂ ਖਰਾਬ ਹੋ
ਉਹ ਬਣ ਗਈ ਚਾਚੂ ਬਤਾ ਬਣ ਗਈ।
ਬਸ ਗੜਾਣਾ ਹੋ ਜੂ, ਰਸ ਬਣ ਜੂਗਾ। ਮੇਰਾ ਮੁੰਡਾ ਅੱਜ ਚਾਹ ਬਣਾ ਰਿਹਾ,
ਉਹ ਅੱਗੇ ਕਦੇ ਬਣਾਈ ਨਹੀਂ ਮੁੰਡੇ ਨੇ।
ਪਹਿਲੀ ਵਾਰ ਮੇਰਾ ਮੁੰਡਾ ਚਾਹ ਬਣਾ ਰਿਹਾ।
ਹੱਸਣਾ ਵੀ ਨਹੀਂ ਆਉਂਦਾ ਕਦੇ।
ਸਾਡੇ ਪੱਖਾ ਹਿੱਲ ਰਿਹਾ।
ਉਹ ਬੈਗ ਤਾਂ ਤਾਂ ਕੱਢ ਦੋ ਮੇਰਾ।
ਆ ਮੈਨੂੰ ਨੀ ਪਤਾ ਭਾਈ, ਤੂੰ ਆਪਣੇ ਪਾ।
ਕੱਪੜੇ ਦਾ ਫੇਰ ਲੋ ਬੈਗ ਤੇ ਮਾੜੇ ਮੋਟੇ।
ਬੈਗ ਕਿੱਥੇ ਆ?
ਜਿਹਨੂੰ ਪੈਸੇ ਪਾਏ ਨੇ ਜੇਬ 'ਚ, ਉਹਦੇ ਆਪਣਾ ਕੱਢੋ ਜਾਣਾ।
ਉਹ ਪਿਆ।
ਬਸ ਠੀਕ ਆ, ਉੱਥੋਂ ਵੀ ਪੈਸੇ ਆਈ ਆਉਣਗੇ ਫਿਰ।
ਇਹਨੂੰ ਮੈਨੂੰ ਕੀ,
ਉੱਥੇ ਤਾਂ ਕੋਈ ਮਤਲਬ ਨਹੀਂ।
ਉਹ ਫੜ ਲਾ ਭਾ ਨੂੰ, ਛੱਡ ਦੇ।
ਮੰਮੀ।
ਤੂੰ ਫੜ ਲੈ
ਮੈਂ ਦੁੱਧ ਕੱਢ ਲੈਣਾ ਨਾ।
ਦੁੱਧ। ਉਹ ਤਾਂ ਉਹਨਾਂ ਨੇ ਡਿੱਗਣਾ ਨਹੀਂ ਕੋਈ
ਮੈਨੂੰ ਤਾਂ ਆਪ ਡਰ ਲੱਗ ਰਿਹਾ ਜੀ।
ਚੱਲ ਫੇਰ ਕੱਲਾ ਫੋਰਮੈਨ
ਕੈਨੀ ਚ ਕਿ ਜੱਗ ਚ?
ਜੱਗ ਹੈ।
ਚਲੀ ਜਾਊ ਇਹ ਕੀ? ਫੇਰ ਕੱਲਾ ਫੋਰਮੈਨ ਚਲੀ ਜਾਊ।
ਸੁਪਨੇ ਤੇ ਜਸਪ੍ਰੀਤ ਦੇ ਸੱਟ ਲੱਗੀ ਜਾਣੀ ਆ, ਉਹ ਲੱਗੀ ਜੀ ਜਸਪ੍ਰੀਤ।
ਕਿਹੜੀ ਗੱਲ? ਆਹ ਵਾਲੀ ਗੱਲ ਜੀ।
ਪਤਾ ਨਹੀਂ ਲਾਏਂਗੀ ਕਿ ਨਹੀਂ ਸੱਟ ਲੱਗੀ।
ਨਹੀਂ ਤੂੰ ਸੁੱਚ ਕੱਟੀ ਹੋਈ ਆ ਉਹ।
ਨਹੀਂ ਲੱਗਦੀ ਹੈ। ਕਿਹੜੀ? ਕੱਟ ਕੱਟਾ, ਸੋਲਰ ਕੱਟਾ ਵੀਰੇ, ਕੱਟੀ ਯਾਰ।
ਤੇਰਾ ਸਿਰ।
ਇਹ ਆਪਾਂ ਉੱਥੇ ਲੈ ਜਾਂਗੇ, ਦੋ ਹਜ਼ਾਰ ਦਾ ਵਿਕ ਜੂ।
ਆਹ ਵਾਲਾ।
ਇਹ ਨਹੀਂ ਚੱਲਣਾ ਛੋਟਾ ਬਰੀਕ ਚਾਹੀਦਾ। ਨਹੀਂ ਤੂੰ ਤੇਰਾ ਉੱਥੋਂ ਲਿਆ ਮਸ਼ੀਨ ਚੋਂ।
ਕਿਹੜਾ ਜੀ? ਮਸ਼ੀਨ ਵਾਲਾ?
ਹੂੰ। ਫਿਰ ਕਿਤਾ ਇੱਥੋਂ ਖੁੱਲੂ ਨਟ, ਆਈ ਚੇਂਜ ਕਰ ਦੇਣਾ ਆਪਾਂ ਨੇ।
ਮੁੰਡਾ ਚਾਹ ਬਣਾ ਰਿਹਾ, ਚਾਹ ਪੀ ਲਓ।
ਹੈਂ?
ਤੇਰਾ ਮੁੰਡਾ ਚਾਹ ਬਣਾ ਰਿਹਾ, ਚਾਹ ਪੀ ਲਓ।
ਇਹ ਪੱਖਾ ਕਿਹੜਾ ਸੀ ਫਿਰ ਉੱਧਰ ਕਿੱਥੋਂ ਲਿਆ ਤੀ ਆਪਾਂ ਨੇ?
ਲਾਏ ਡੰਗਰ ਵਾਲੇ ਨੂੰ ਲਾਇਆ ਤੇ ਪਤਾ ਨਹੀਂ ਇਹ ਖਨੀ ਇੱਥੇ ਲਾਇਆ ਬਸ।
ਇਹ ਫਿਰ ਕਿੱਦਾਂ ਆਇਆ ਵਾ?
ਪੱਖਾ ਤਾਂ ਦੋ ਤੀ ਆ ਤਾਂ ਪੱਖਾ ਆਪਣੇ ਪਹਿਲਾਂ ਦਾ ਇਹ ਗੱਡੀ ਚ ਆਇਆ ਵਾ ਤੀ, ਪਤਾ ਨਹੀਂ ਕਿਹੜੇ ਕਮਰੇ ਚ ਤੀ ਮੇਰੇ ਯਾਦ।
ਉੱਧਰ ਤੀ ਫਿਰ ਉਹ ਟੈਲੀਵਿਜ਼ਨ ਵਾਲੇ।
ਹਾਂ, ਮੈਂ ਮੈਂ ਹੁਣ ਉਹੀ ਕਹਿਣ ਲੱਗੀ ਸੀ, ਮੈਂ ਮੈਂ ਕਿਹਾ ਖਬਰਾਂ ਹੋਰ ਕਿਤੇ, ਮੈਂ ਕਹਿੰਦੀ ਬੀਬੀ ਵਾਲੇ ਚ ਦੇਖਿਆ ਕਿ ਨਹੀਂ ਹੋਰ ਚ ਦੇਖਿਆ, ਟੀਵੀ ਵਾਲੇ ਚ। ਕੱਪ ਕੁੱਪ ਸਾਰਾ ਬਦਲੇਂਗੇ ਉਹ।
ਹਾਂ ਹਾਂ, ਲਓ ਪਲਾਸ
ਇਹਦਾ ਰੰਗ ਦਾ ਔਖਾ ਲੱਗੂ।
ਚੱਕ
ਪਲਾਸ ਫੜਾਈ।
ਹਾਂਜੀ ਹਾਂਜੀ।
ਨੀਤੂ, ਕੁੱਤੇ ਦਾ ਚੱਕ।
ਹੂੰ
ਆ ਪਿੱਤਲ ਦਾ ਤੇ ਮੇਰਾ ਸੌ ਕਰਨ ਆਇਆ ਇਹਨੂੰ ਨਹੀਂ ਕੰਧਾ ਪੇ ਲੈ ਲਾ ਉਹਨਾਂ ਲੈ ਕੇ ਆਈ ਤੀ ਮੈਂ ਜਿਹਨਾਂ ਤੋਂ ਕਿਸ਼ਤਾਂ ਤੇ ਚੀਜ਼ਾਂ ਲੈਣੀ ਹੁੰਦੀ, ਸਾਢੇ ਤਿੰਨ ਸੌ ਦਾ ਹਟ ਗਈ ਗੋਲੀ ਨਾਲ।
ਹੂੰ ਹਾਂ, ਬਹੁਤ ਦੁਖ ਰਹੀ ਆ।
ਉਹ ਤਾਂ ਉਹਦੇ ਕਰਕੇ ਆ ਨਾ ਜਾ। ਤੂੰ ਐਂ ਕਰੀ ਫਿਰ, ਆ ਤੇਰੇ ਮਾਮੇ ਵਾਲੀ ਲੈ ਲਈ ਉਹ ਗੋਲੀ ਜਿਹੜੀ ਉੱਥੇ ਸਾਨੂੰ ਫੋਟੋ ਭੇਜੀ ਆ ਤਾਂ ਹੁਣ।
ਹਾਂਜੀ। ਬਹੁਤ ਦੁਖ ਰਹੀ ਹੈ ਤਾਂ।
ਹੂੰ ਰੋਟੀ ਵੀ ਨਹੀਂ ਖਾਧੀ ਜਾਂਦੀ ਨਾ।
ਉਹ ਰੋਟੀ ਤਾਂ ਔਖੀ ਸੌਖੀ ਖਾ ਲਈ, ਭੁੱਖ ਬਹੁਤ ਲੱਗੀ ਹੋਈ ਤੀ।
ਉਹ ਨਿਕਲਣ ਕਰਕੇ ਹੋਇਆ ਵਾ ਇਹ। ਉਹ ਉਹ ਲੈ ਲਈ ਹਨੀ ਹਨੀ, ਉਹਦੇ ਤੇ ਲੈ ਲਵੇ ਇੱਕ ਗੋਲੀ,
ਲੈਂਦੀ ਆ।
ਹੂੰ।
ਇੱਕ ਊਂ ਰੱਖ ਲਈ ਕੱਟ ਕੇ, ਪੱਤਾ ਹੀ ਐਵੇਂ ਕੱਟ ਕੇ, ਬਾਕੀ ਇਹਨੂੰ ਦੇ ਦਾਂਗੇ ਸਾਨੂੰ।
ਬਹੁਤ ਦੁਖਦੀ ਆ ਹੁਣ, ਜਾੜ 'ਚ ਚੀਸਾਂ ਪੈ ਰਹੀਆਂ ਨੇ ਅੰਦਰ।
ਉਹਦੇ ਕਰਕੇ ਇਹ ਆਉਂਦੀ ਵੀ ਜਾਂਦੀ ਵੀ ਇੱਧਰ ਬਦਲ ਜਾਂਦੀ ਵੀ।
ਆ ਵੀ ਫੜ ਤੇ ਖੜੇ।
ਜ਼ਿਆਦਾ ਨਹੀਂ, ਉਹ ਨੀਤੂ ਨੇ ਨਹੀਂ ਬਣਾਈ ਤਾਂ ਜ਼ਿਆਦਾ ਲੱਗਦੀ ਹੁੰਦੀ ਆ।
ਠੀਕ ਹੈ। ਚਾਹ ਬਣਾ।
ਪੁਣੀ ਨੀ ਇਹਨੇ।
ਵੈਸੇ ਇੱਕ ਗੱਲ ਆ, ਡੈਡੀ ਤੇ ਬਹੁਤ ਪਸੰਦ ਆ ਉਹ।
ਕੌਫੀ ਪੀ ਕੇ ਆਇਆ ਸੀ ਹੁਣ ਤੱਕ।
ਦਾ ਟੇਸਟੀ ਬਹੁਤ ਆ।
ਇਹ ਯਾਰ ਵੀਰੇ, ਕੌਫੀ ਲਿਆ, ਕੋਲਡ ਕੌਫੀ ਬਣਾ ਕੇ ਪੀਵਾਂਗੇ ਕਦੇ, ਅਜੇ ਨਹੀਂ। ਮਤਲਬ ਮੇਰਾ ਆਪਦਾ ਹੀ ਮੂੰਹ ਨੀ ਠੀਕ।
ਅੱਧਾ ਕੱਦੇ ਪੀ ਕੇ ਕੋਲਡ ਕਾਫੀ।
ਹਾਏ, ਅੱਛਾ, ਪੁਣੀ ਹੋਈ ਨਹੀਂ।
ਉਲਟੀ ਤੇ
ਉਹ ਸਾਈਡ ਤੇ ਕਈ ਵਾਰ ਹੋ ਜਾਂਦੀ ਆ। ਆਪੀ ਲੈ ਕੇ ਕਾਫੀ ਦੇ ਪਾਊਚ ਨਹੀਂ ਹੈਗੇ ਆਪਣੇ ਕੋਲ।
ਕਾ ਫੜੇ।
ਇਹਨੂੰ ਡੰਡੇ ਨੂੰ ਇਹਨੂੰ ਤਾਂ ਚਮਕਾ ਦੋ, ਇਹਦੇ ਵਾਲਾ ਖੋਲ ਕੇ ਪਾ ਦਿੰਦਾ।
ਆ ਇੱਧਰ ਇੱਧਰ ਨਹੀਂ ਦਿਖਣਾ ਕਿਸੇ ਨੂੰ ਇਹ ਤਾਂ।
ਉਹ ਨਵਾਂ ਸੀ ਉਹ।
ਹੂੰ।
ਐ ਨਹੀਂ ਕੁਛ ਹੁੰਦਾ ਹੁੰਦਾ।
ਉਹ ਉਹ ਪਾ ਉਹ ਕਰ ਦੋ, ਪਾਵਰ ਬੈਂਕ ਪਾ ਦੋ।
ਅੱਛਾ।
ਕਿਤੇ ਉਹ ਵੀ ਚਾਰਜਰ ਵਾਲੀ ਲੀਡ ਵੀ ਪਾ ਦਿਓ।
ਆ ਚਾਹੀਦਾ ਕਿਸੇ ਨੂੰ ਚਾਰਜਰ ਸੀ ਵਾਲਾ?
ਹੂੰ।
ਹੈ ਕਿਹਨੂੰ?
ਹੂੰ, ਮਾਮੀ ਵਾਲੇ ਫੋਨ ਦੇ।
ਮਾਮੀ ਕੋਲ ਦੋ ਦੋ, ਮਾਮੀ ਦੀ ਜ਼ਿਆਦਾ ਚੜਾਈ ਆ।
ਦੋ ਦੋ ਫੋਨ ਨੇ, ਸੱਚੀ ਗੱਲ ਆ, ਤੇ ਦੋਨੇ ਹੀ ਮਹਿੰਗੇ ਨੇ, ਇੱਕ ਪੰਜਾਹ ਦਾ, ਇੱਕ ਵੀਹ ਦਾ।
ਫਿਰ ਆਹ ਕਿਵੇਂ ਚਾਰਜ ਕਰੇਂਗੇ ਤੁਸੀਂ ਜੇ ਡਾਊਨ ਹੋ ਗਈ?
ਚੱਲ ਲੈ ਜਾਓ, ਚੱਲ ਲੈ ਜਾਓ, ਕੋਈ ਨਾ ਲੈ ਜਾਓ।
ਉਹਦੇ ਸਤਨਾਮ ਕੋਲ ਹੈਗਾ ਚਲੋ।
ਪਰ ਕੱਪੜੇ ਮੇਰੇ ਕਿਹੜੇ ਕਿਹੜੇ ਪਾਤੇ, ਮੈਨੂੰ ਦੱਸ ਤਾਂ ਦੋ।
ਤੁਸੀਂ ਪਾ ਲਿਓ ਬਸ ਉੱਥੇ ਜਾ ਕੇ ਕੁੜਤੇ ਪਜਾਮੇ ਨੇ।
ਯਾਰ ਉਹ ਇੱਕ ਤਾਂ ਉਹ ਰੰਗ ਜਿਹਾ ਵਾਲਾ ਉੱਥੇ ਚਾਹੇ ਕੰਮ ਕੁੰਮ ਚ ਪਾ ਲਿਓ, ਹੈਗਾ ਤਾਂ ਨਵਾਂ ਸੂਟ ਆ। ਉਹਨੂੰ ਪਿਛਲੀ ਵਾਰ ਪਤਾ ਨੀ ਕੀ ਲੱਗ ਨਹੀਂ ਗਿਆ ਸੀ ਜਾਂ ਧੋਣ ਸਮੇਂ ਦੇਖੇ ਤੀ ਬਾਅਦ ਚ ਧੋਏ ਤੋਂ। ਉਹ ਸੂਟ ਮੈਂ ਤੇ ਗੁਰਵਿੰਦਰ ਜਾ ਕੇ ਲਿਆਵਾਂਗੇ ਇੱਕ ਦਿਨ।
ਵਧੀਆ ਨਵੇਂ ਹਨਾ ਆਉਣ ਜਾਣ ਵਾਸਤੇ।
ਮੈਂ ਤਾਂ ਤਿੰਨ ਤਿੰਨ ਚਾਰ ਸੂਟ ਸੂਟ ਆ ਉਹ ਸਾਰੇ
ਹੁਣ ਸੂਟ ਇਹਨੇ ਪੈਂਟ ਵੀ ਹੈ ਕੋਈ? ਆਹ ਵੀ ਪਾ ਕੇ ਜਾਊਂ।
ਆਹ ਪਾ ਕੇ ਜਾਣਾ।
ਨਾ।
ਹੂੰ।
ਤਿੰਨ ਚਾਰ ਸੂਟ ਤਾਂ ਤਿੰਨ ਤਾਂ ਪਾਤੇ ਅੱਧੀਆਂ ਬਾਹਾਂ ਦਾ ਕੰਮ ਕੁੰਮ ਚ ਪਾਉਣ ਨੂੰ। ਉਹ ਜਿਹੜਾ ਉਹਦਾ ਕੰਮ ਕਰਨਾ ਮਸ਼ੀਨ ਦਾ
ਹਾਂ,
ਉਹ ਪਾ ਲਈ, ਇਹ 'ਚ ਤਾਂ ਗਰਮੀ ਲੱਗੂਗੀ ਇਹਨਾਂ ਨੂੰ।
ਛਿੱਕਾਂ ਚੁੱਕਾਂ ਵਾਲੀ ਹੈਗੀ ਆ ਦਵਾਈ ਡੈਡੀ?
ਉੱਤਰ ਨਹੀਂ ਲੱਗਦਾ।
ਹੈ, ਛਿੱਕਾਂ ਵਾਲੀ ਲੈ ਜਾਓ ਬਈ ਗਰਦ ਚ। ਹੈਲੋ,
ਉਹਨਾਂ ਨੂੰ ਤਾਂ ਨੂੰ ਭੇਜ ਦਿੱਤੀ
ਹੂੰ, ਹੋਰ ਗਰਦ ਤਾਂ ਜ਼ਿਆਦਾ ਚੜ੍ਹਦੀ ਆ ਮਾਮਾ ਜੀ ਨੂੰ, ਜ਼ੁਕਾਮ ਹੋ ਜਾਂਦਾ।
ਦੋ ਕੁ ਖਰਾਕਾਂ ਲੈ ਲਓ ਜਾਂਦੇ ਹੋਏ।
ਹੁਣ ਤੁਸੀਂ ਮੈਨੂੰ ਕੀ ਕਹਿੰਦੇ ਹੋ ਭੇਜਦਾ?
ਇਹ ਤਾਂ ਭੇਜਿਆ।
ਅੱਛਾ, ਮੈਂ ਭੇਜਿਆ।
ਹਾਂ, ਹਰਵੀਰ ਵੀ ਤਾਂ ਭੇਜਿਆ।
ਕਿ ਮੈਂ ਗਲਤੀ ਕਰਤੀ ਭੇਜ ਕੇ, ਉਹਦੀ ਜ਼ਿੰਦਗੀ ਬਣ ਗਈ।
ਮੈਨੂੰ ਕੋਈ ਪੁੱਛਦਾ ਨਹੀਂ। ਮੈਨੂੰ ਤਾਂ ਪਟਿਆਲੇ ਤੇ ਵੀ ਕਹਿੰਦੇ ਨੇ, ਮੰਮੀ ਤੂੰ ਰਹਿਣ ਦੇ ਘਰੇ ਹੀ।
ਫੜ ਜਾ, ਆਹ ਛਿੱਲਣ ਵਾਲੀ ਆ। ਇਹ ਤੋਂ ਇੱਧਰ ਪਲਾਸ ਫੜਾਈ।
ਹਾਂਜੀ।
ਹੌਲੀ ਇੱਥੇ ਨਾ ਕਰੀ ਕਰੋ, ਇੱਧਰ ਥੱਲੇ ਇਹਨੂੰ ਤਾਂ ਛੱਡ ਦੇ ਟੇਬਲ ਤੇ।
ਕਲਾਸ ਕਿੱਥੇ ਆ ਜੀ?
ਉੱਧਰ ਪਿਆ।
ਆ ਸੀਗਾ।
ਉਹ ਬਲ ਜਾ ਪਿਆ ਇਹਦਾ ਕੋਈ ਚੱਕਰ ਤਾਂ ਨਹੀਂ
ਇਹਨੂੰ ਇਹਨੂੰ ਹੈ ਆ ਸਰੀਏ ਇਹਨੂੰ।
ਜਿਹਤੇ ਪੱਖਾ ਟੰਗਣਾ।
ਇਹ ਤੇ ਕਿਹੜਾ ਬਲ ਆ ਗਿਆ?
ਆ ਦੇਖੋ, ਆ ਕਰਦੀ ਨਹੀਂ ਆ ਯਾਰ।
ਖੜ ਜਾ, ਖੜ ਜਾ, ਖੜ ਜਾ। ਉਹ ਜਾ ਤੂੰ ਬਸ, thank you ਬਹੁਤ।
ਜਿਹੜੀ ਪੁੱਠਾ ਸਿੱਧਾ ਤਾਂ ਨਹੀਂ ਹੋਣਾ। ਹੁਣ ਐ ਨਹੀਂ ਪਤਾ, ਤਾਰ ਤਾਰ ਪੁੱਠੀ ਸਿੱਧੀ ਹੋ ਜਾਂਦੀ ਹੈ ਨਾ, ਹੈਨਾ? ਇਹਦੇ ਨਾਲ ਨਹੀਂ ਹੁੰਦੀ, ਉੱਥੋਂ ਨਹੀਂ ਫਰਕ ਪੈਂਦਾ ਕੋਈ। ਹੂੰ। ਕੰਡੈਂਸਰ ਜਾਂ ਜੋ ਹੋ ਜਾਣ ਫੇਰ। ਫਿਰ ਤੂੰ ਚਲਾਈ।
ਹਾਂਜੀ।
ਬਾਹਰ ਰੱਬ ਦਾ ਨਾਮ ਲੈ ਦੀ, ਤਾਂ ਹੀ ਜ਼ਰੂਰ ਹੋਊ। ਮੈਂ ਵੀ ਪਹਿਲਾਂ ਹੂੰ ਜੀ ਕਰਦਾ। ਚਲਾ ਦੇ ਪੂਰਾ ਪੂਰਾ ਘੁਮਾ ਦੇ ਹੁਣ ਤਾਂ। ਠੀਕ ਆ, ਵਧੀਆ ਨੇ ਪੱਖੇ।
ਫਰ ਬੜੇ ਨੇ।
ਆਵਾਜ਼ ਤਾਂ ਨਹੀਂ ਹੈਗੀ ਸਾਲੇ ਦੀ ਇੰਨੀ। ਉੱਥੇ ਆਉਂਦੀ ਆ? ਨਹੀਂ ਨਹੀਂ, ਉੱਪਰ ਉੱਪਰ ਆ।
ਲੋ ਜੀ, ਕਿੰਨਾ ਸੋਹਣਾ ਲੱਗ ਰਿਹਾ ਆਪਣਾ ਪੱਖਾ। ਸੋ ਇਹ ਸੀ ਕਿ ਆਪਣੀ ਅੱਜ ਦਾ ਵਲੌਗ। ਜੇ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਲਾਈਕ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਤੇ ਅੱਗੇ ਸਾਡੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ।
ਚਲੋ।
Thank you ਜੀ।